ਅਸ਼ੋਕ ਚੌਧਰੀ, ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਅਰੁਣਾ ਚੌਧਰੀ ਜਿੰਦਾਬਾਦ!
ਵਿਧਾਨ ਸਭਾ ਦੀਨਾਨਗਰ ਦੇ ਪਿੰਡ ਜੋਗਰ 'ਚ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਨਵੇਂ ਪੈਣ ਵਾਲੇ ਸੀਵਰੇਜ ਦੇ ਕੰਮ ਦੀ ਕਰਵਾਈ ਸ਼ੁਰੂਆਤ। ਪਿੰਡ ਜੋਗਰ ਦੀ ਸਰਪੰਚ ਸ਼੍ਰੀਮਤੀ ਸਰਬਜੀਤ ਕੌਰ ਅਤੇ ਪ੍ਰਸਿੱਧ ਸਮਾਜ ਸੇਵੀ ਦਵਿੰਦਰ ਸਿੰਘ ਜੋਗਰ ਦੀ ਅਗਵਾਈ 'ਚ ਹੋਇਆ ਵੱਡਾ ਇਕੱਠ। ਹਲਕਾ ਦੀਨਾਨਗਰ ਦੇ ਪਿੰਡ ਜੋਗਰ 'ਚ ਪੈਣ ਵਾਲੇ ਸੀਵਰੇਜ ਦੀ ਸ਼ੁਰੂਆਤ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੀ ਉਹਨਾਂ ਦੇ ਨਾਲ ਸੀ। ਇਸ ਮੌਕੇ ਤੇ ਪਿੰਡ ਜੋਗਰ ਦੀ ਗੁਰਦੁਆਰਾ ਕਮੇਟੀ ਵੱਲੋਂ ਅਸ਼ੋਕ ਚੌਧਰੀ ਨੂੰ ਪਿੰਡ 'ਚ ਕਰਵਾਏ ਗਏ ਵਧੀਆ ਵਿਕਾਸ ਕੰਮਾਂ ਦੇ ਚਲਦੇ ਸਿਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਸ਼ੋਕ ਚੌਧਰੀ ਨੇ ਕਿਹਾ ਕਿ ਪਿੰਡ ਜੋਗਰ ਵਿੱਚ ਪਹਿਲਾਂ ਵੀ ਅਰੁਣਾ ਚੌਧਰੀ ਵੱਲੋਂ ਕਾਫੀ ਕੰਮ ਕਰਵਾਏ ਜਾ ਚੁੱਕੇ ਹਨ ਅਤੇ ਹੁਣ ਪਿੰਡ ਵਿੱਚ ਸੀਵਰੇਜ ਵੀ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਪਿੰਡ ਦੇ ਰਹਿੰਦੇ ਕੰਮ ਵੀ ਜਲਦੀ ਕਰਵਾਏ ਜਾਣਗੇ। ਉਧਰ ਕਾਂਗਰਸੀ ਨੇਤਾ ਦਵਿੰਦਰ ਸਿੰਘ ਨੇ ਕਿਹਾ ਕਿ ਪਿੰਡ ਵਿੱਚ ਬਹੁਤ ਜਲਦੀ ਸੀਵਰੇਜ ਦਾ ਕੰਮ ਨੇਪਰੇ ਚਾੜ੍ਹਿਆ ਜਾਵੇਗਾ। ਉਹਨਾਂ ਕਿਹਾ ਕਿ ਵਿਧਾਇਕਾ ਅਰੁਣਾ ਚੌਧਰੀ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਦੇ ਚਲਦੇ ਆਉਣ ਵਾਲੀਆਂ ਚੋਣਾਂ 'ਚ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਇਆ ਵੀ ਜਾਵੇਗਾ।
ਮੈਡਮ ਅਰੁਣਾ ਚੌਧਰੀ ਬਾਊ ਅਸ਼ੋਕ ਚੌਧਰੀ ਜਿੰਦਾਬਾਦ!
ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਮੈਡਮ ਅਰੁਣਾ
ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜਿੰਦਾਬਾਦ! ਅਰੁਣਾ ਚੌਧਰੀ।
ਬਾਊ ਜੀ, ਸਾਡੇ ਪਿੰਡ ਦੇ ਕੰਮ ਕਰਦੇ ਰਹੋ, ਵੋਟਾਂ ਦੀ ਹਨੇਰੀ ਲਿਆ ਦਿਆਂਗੇ ਤੁਹਾਡੇ ਪਿੱਛੇ, ਤੁਸੀਂ ਚਿੰਤਾ ਨਾ ਕਰੋ। ਕੋਈ 50-60 ਵੋਟਾਂ ਨਹੀਂ ਪੈਣਗੀਆਂ ਉਹ ਬੰਦੇ ਕਰਕੇ, ਬਾਕੀ ਚਿੰਤਾ ਨਾ ਕਰੋ ਤੁਸੀਂ।
ਜੋਗਰ ਪਿੰਡ ਨੇ ਕਾਫੀ ਦਿਨ ਪਹਿਲਾਂ ਤੋਂ ਆਪਣੇ ਇੱਥੇ ਪਿੰਡ ਦੇ ਵਿੱਚ ਸੀਵਰੇਜ ਪਾਉਣ ਵਾਸਤੇ ਤੇ ਗਲੀਆਂ ਨਾਲੀਆਂ ਪੱਕੀਆਂ ਕਰਨ ਵਾਸਤੇ ਔਰ ਹੋਰ ਡਿਵੈਲਪਮੈਂਟ ਦੇ ਜਿਹੜੇ ਉਸਾਰੀ ਦੇ ਕੰਮ ਕਰਨ ਵਾਸਤੇ ਡੇਟ ਨਿਸ਼ਚਿਤ ਅੱਜ ਕੀਤੀ ਦੀ ਸੀ, ਪਰ ਉਹਦਾ ਉਦਘਾਟਨ ਜਿਹੜਾ ਸੀ, ਉਹਦਾ ਇਨੌਗਰੇਸ਼ਨ, ਸ਼ੁਰੂਆਤ, ਉਹ ਮੈਡਮ ਅਰੁਣਾ ਚੌਧਰੀ, ਮੌਜੂਦਾ ਐਮਐਲਏ ਔਰ ਸਾਬਕਾ ਮੰਤਰੀ, ਉਹਦੇ ਤੋਂ ਟਾਈਮ ਲਿਆ ਦਾ ਸੀ। ਪਰ ਅੱਜ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਗਵਰਨਮੈਂਟ ਨੇ ਕਰਨ ਦਾ ਫੈਸਲਾ ਲਿਆ, ਕਿਉਂਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸੈਸ਼ਨ ਰੱਖਿਆ ਦਾ ਸੀ ਤੇ ਮੈਡਮ ਨੂੰ ਉੱਥੇ ਜਾਣਾ ਪਿਆ। ਤੇ ਫਿਰ ਮੈਨੂੰ ਸਰਪੰਚ ਸਾਹਿਬ ਨੇ ਔਰ ਇਹਨਾਂ ਨੇ ਕਿਹਾ ਕਿ ਜੇ ਮੈਡਮ ਨਹੀਂ ਆ ਸਕੇ ਤੇ ਤੁਸੀਂ ਆ ਜਾਓ, ਕਿਉਂਕਿ ਅਸੀਂ ਆਲਰੇਡੀ ਆਰਗੇਨਾਈਜ਼ ਕੀਤਾ ਦਾ। ਸੋ ਮੈਂ ਉਹਨਾਂ ਦੇ ਬਿਹਾਫ ਤੇ ਔਰ ਪਿੰਡ ਦੀ ਰਿਕੁਐਸਟ ਦੇ ਉੱਤੇ ਅੱਜ ਇੱਥੇ ਆਇਆ ਤੇ ਇਹ ਜਿਹੜਾ ਸੀਵਰੇਜ ਦਾ ਕੰਮ ਔਰ ਜੋ ਨਾਲੀਆਂ ਗਲੀਆਂ ਦਾ ਡਿਵੈਲਪਮੈਂਟ ਦੇ ਕੰਮ ਜਿਹੜੇ ਉਸਾਰੂ ਕੰਮ ਇਹ ਕਰਨਾ ਚਾਹੁੰਦੇ ਨੇ, ਉਹਦੀ ਰਸਮੀ ਸ਼ੁਰੂਆਤ ਕੀਤੀ ਹੈ। ਸੋ ਮੈਂ ਸਰਪੰਚ ਸਾਹਿਬ ਨੂੰ ਔਰ ਮੈਂਬਰ ਸਾਹਿਬਾਨ ਨੂੰ, ਕੰਪਲੀਟ ਪੰਚਾਇਤ ਨੂੰ ਔਰ ਜਿਹੜੇ ਸ਼ਹਿਰ ਆਪਣੇ ਪਿੰਡ ਨਿਵਾਸੀ ਆ ਸਾਰੇ ਜਿੰਨੇ ਇੱਥੇ ਇਕੱਠੇ ਹੋਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਰਲ ਮਿਲ ਕੇ ਪਿੰਡ ਦੇ ਕੰਮ ਜਿਹੜੇ ਨੇ ਇਕੱਠੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਵਾਏ ਜਾਣ ਔਰ ਤਾਂ ਜੇ ਪਿੰਡ ਨੂੰ ਰਿਲੀਫ ਮਿਲ ਸਕੇ।
ਕਿੰਨਾ ਸੀਵਰੇਜ ਸਰ ਤੇ ਕਿੰਨਾ ਅਮਾਉਂਟ ਹੈਗਾ ਜੀ?
ਅਮਾਉਂਟ ਤੇ ਦੇਖੋ ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਇਹ ਗਵਰਨਮੈਂਟ ਦੇ ਨਹੀਂ ਰਹੀ, ਕਿਉਂਕਿ ਇਹਨਾਂ ਕੋਲ ਅਜੇ ਪੈਸੇ ਦੇਣ ਨੂੰ ਗ੍ਰਾਂਟਾਂ ਹੈ ਹੀ ਨਹੀਂ। 15ਵੇਂ ਵਿੱਤ ਕਮਿਸ਼ਨ ਦੀਆਂ ਔਰ ਜਿਹੜੀਆਂ ਸੈਂਟਰਲ ਗਵਰਨਮੈਂਟ ਦੀਆਂ ਅਸਿਸਟੈਂਸ ਵਾਸਤੇ ਗ੍ਰਾਂਟਸ ਆਈਆਂ ਨੇ, ਉਹੀ ਡਿਸਟਰੀਬਿਊਟ ਹੋ ਰਹੀਆਂ ਆਬਾਦੀ ਦੇ ਹਿਸਾਬ ਨਾਲ। ਜਿਹੜਾ ਵੱਡਾ ਪਿੰਡ ਆ ਉਹਨੂੰ ਜ਼ਿਆਦਾ, ਜਿਹੜਾ ਘੱਟ ਆ ਉਹਨੂੰ ਉਹ ਮਿਲਦੀ ਆਬਾਦੀ ਦੇ ਨਾਲ ਹੈ, ਕਿਸੇ ਦੇ ਉਹ ਵੱਸ ਦਾ ਰੋਗ ਨਹੀਂ ਹੈ। ਉਹ ਅਮਾਉਂਟ ਹੈ ਇੱਕ ਜਿਹੜਾ ਇਨਫਲੋ ਆਟੋਮੈਟਿਕ ਹੈਗਾ, ਉਹ ਆਏ ਨੇ ਪਿੰਡਾਂ ਦੇ ਵਿੱਚ। ਔਰ ਬਾਕੀ ਕੁਛ ਇਹਨਾਂ ਦੀਆਂ ਜਿਹੜੀਆਂ ਬੋਲੀਆਂ ਬਾਲੀਆਂ ਦੀ ਪੰਚਾਇਤ ਦੀ ਆਪਣੀ ਇਨਕਮ ਹੈ, ਉਹ ਇਕੱਠੀ ਕਰਕੇ ਇਹ ਸਾਰਾ ਕੰਮ ਕਰਾਉਣਗੇ। ਉਦਮੀ ਨੇ, ਯੰਗ ਮੁੰਡਾ ਸਰਪੰਚ ਬਣਿਆ ਔਰ ਇਹਦੀ ਟੀਮ ਵੀ ਸਾਰੀ ਚੰਗੀ ਹੈ ਜਿਹੜੀ 24 ਆਵਰਸ ਪਿੰਡ ਵਾਸਤੇ ਸੋਚਦੀ ਆ। ਸੋ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਤਗੜੇ ਹੋ ਕੇ ਕੰਮ ਦੇ ਵਾਸਤੇ ਇਹ ਜੁਟੇ ਦੇ ਆ। ਜੀ, ਅੱਜ ਤੱਕ ਜਿੰਨਾ ਵੀ ਇੱਥੇ ਡਿਵੈਲਪਮੈਂਟ ਦਾ ਕੰਮ ਹੋਇਆ, ਉਹ ਸਾਰਾ ਅਰੁਣਾ ਚੌਧਰੀ ਦੀ ਕੋਆਪਰੇਸ਼ਨ ਦੇ ਨਾਲ ਔਰ ਉਹਦੀ ਮਿਹਨਤ ਸਦਕਾ ਹੀ ਇਹ ਕੰਮ ਹੋਇਆ। ਇੱਥੇ ਬੜੀ ਦੇਰ ਤੋਂ ਪ੍ਰੋਬਲਮ ਸੀਗੀ, ਇਹ ਜਿਹੜਾ ਬਾਹਮਣੀ ਵੱਲੋਂ ਸਿੱਧੀ ਸੜਕ ਆਈ ਆ, ਪਹਿਲੇ ਇਹ ਸੜਕ ਬਣਵਾਈ ਸੀ, ਫਿਰ ਬਾਹਮਣੀ ਤੋਂ ਨੌਮਣੀ ਤੱਕ ਬਣਾਈ ਔਰ ਇਹ ਵਿੱਚ ਲਿੰਕ, ਮਿਸਿੰਗ ਲਿੰਕ ਸੀ ਜਿੱਥੇ ਪੁਲ ਵਗੈਰਾ ਨਹੀਂ ਸੀ ਹੈਗਾ। ਇਹਨਾਂ ਨੂੰ ਇੱਕੋ ਹੀ ਪੁਲ ਪੈਂਦਾ ਸੀ ਜਿਹੜਾ ਕਿ ਬਾਹਮਣੀ ਤੋਂ ਮਰਾੜੇ ਵਾਲੀ ਸਾਈਡ ਨੂੰ ਟਰਨ ਕਰਕੇ ਤੇ ਕਾਫੀ ਲੰਬਾ ਸਫ਼ਰ ਕਰਕੇ ਆਉਣਾ ਪੈਂਦਾ ਸੀ।
ਤੇ ਇਹ ਪੁਲ ਕਰੋੜ ਰੁਪਈਏ ਦੇ ਕਰੀਬ ਕਰੀਬ ਲੱਗਿਆ। ਪਿਛਲੀ ਵਾਰੀ ਨੀਂਹ ਪੱਥਰ ਰੱਖਿਆ ਸੀ, ਹੁਣ ਚੱਲਦਾ, ਬਹੁਤ ਮੌਜ ਹੋ ਗਈ ਆ। ਹੁਣ ਬਿਲਕੁਲ ਸਿੱਧਾ ਹੀ ਆਉਂਦੇ ਆ। ਔਰ ਇਹ ਖਾਲੀ ਜੋਗਰ ਨੂੰ ਬੈਨੀਫਿਟ ਨਹੀਂ ਹੋਇਆ, ਜੋਗਰ ਦੇ ਨਾਲ ਨਾਲ ਚਿੱਟੀ ਪਿੰਡ, ਗਾਂਹ ਠੱਠੀ, ਫਰੀਦਪੁਰ, ਕਾਹਨਾ, ਓਗਰਾ, ਸਾਰੇ ਪਿੰਡਾਂ ਨੂੰ ਬਹੁਤ ਇਹਦੇ ਨਾਲ ਇੱਕ ਤੇ ਸਫ਼ਰ ਘਟ ਗਿਆ, ਦੂਸਰਾ ਇਹਨਾਂ ਨੂੰ ਇੱਥੋਂ ਗੰਨਾ ਵਗੈਰਾ ਦੂਜਾ ਤੀਜਾ ਕੱਢਣ ਦਾ ਬਹੁਤ ਆਸਾਨੀ ਹੋ ਗਈ। ਇੱਕ ਪੁਲ ਸੀ, ਹੁਣ ਦੋ ਬਣਨ ਦੇ ਨਾਲ ਇਹ ਆ ਵੀ ਟ੍ਰੈਫਿਕ ਦੀ ਜਿਹੜੀ ਕੰਜੈਸ਼ਨ ਸੀ ਉਹ ਵੀ ਘਟ ਗਈ ਹੈ। ਤੇ ਮੈਂ ਸਮਝਦਾ ਕਿ ਖੁਸ਼ਕਿਸਮਤ ਨੇ, ਇਹਨਾਂ ਨੇ ਇੱਕ ਯੰਗ ਸਰਪੰਚ ਮੁੰਡਾ ਬਣਾਇਆ ਜਿਹੜਾ ਕਿ ਜਿਹਨੂੰ ਕੰਮ ਕਰਨ ਦਾ ਸ਼ੌਕ ਵੀ ਹੈ। ਹੁਣ ਅਨਫਾਰਚੂਨੇਟਲੀ ਹੜ੍ਹ ਆਏ ਸੀ ਔਰ ਹੜ੍ਹਾਂ ਦੇ ਵਿੱਚ ਵੀ ਇਹਨਾਂ ਨੇ ਕਾਫੀ ਕੰਮ ਕੀਤਾ, ਇਹਨਾਂ ਦੀ ਟੀਮ ਨੇ। ਔਰ ਜਿਹੜੀ ਗਲੋਬਲ ਸੰਸਥਾ, ਸਿੱਖ ਗਲੋਬਲ ਸੰਸਥਾ, ਉਹਨਾਂ ਨੇ ਵੀ ਪਿੰਡ ਦਾ ਕਾਫੀ ਧਿਆਨ ਰੱਖਿਆ। ਉਹਨਾਂ ਨੇ ਅਡਾਪਟ ਕਰਕੇ ਜਿਹੜੇ ਕੱਚੇ ਘਰ ਟੁੱਟੇ ਭੱਜੇ ਸੀ, ਉਹਨਾਂ ਦਾ ਵੀ ਰਿਪੇਅਰ ਕਰਨ ਦਾ ਕੀਤਾ ਔਰ ਇਹ ਪਿੰਡ ਉਹਨਾਂ ਨੇ ਆਪਣੇ ਸਿਲੈਕਟ ਕੀਤਾ ਵੀ ਇੱਥੇ ਅਸੀਂ ਸਾਰੇ ਕੰਮ ਕਰਾਵਾਂਗੇ। ਮੈਂ
ਪਿੰਡ ਦੇ ਵਿੱਚ ਕੀ ਪ੍ਰੋਗਰਾਮ ਕੀਤਾ ਗਿਆ?
ਪ੍ਰੋਗਰਾਮ ਪਿੰਡ ਦੇ ਵਿੱਚ ਬਾਊ ਅਸ਼ੋਕ ਜੀ ਹੁਣਾਂ ਦਾ ਧੰਨਵਾਦ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਤੇ ਸਾਡੇ ਜਿੰਨੇ ਵੀ ਕੰਮ ਸਾਲ ਦੇ ਵਿੱਚ ਹੋਏ ਨੇ ਜਾਂ ਕੀਤੇ ਨੇ ਜਾਂ ਹੋਣ ਵਾਲੇ ਨੇ, ਉਹਨਾਂ ਲਈ ਅਸੀਂ ਬਾਊ ਜੀ ਹੁਣਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਇਹੋ ਜਿਹੇ ਕੰਮ ਸੀ ਜਿਹੜੇ ਬਾਊ ਜੀ ਹੁਣਾਂ ਦੇ ਅੱਧੇ ਫੋਨ ਤੇ ਕੀਤੇ ਆ ਜੀ, ਜਿਹੜੇ ਬਿਲਕੁਲ।
ਅੱਜ ਕੀ ਹੋਇਆ?
ਅੱਜ ਇਹਨਾਂ ਨੂੰ ਸੱਦਿਆ ਕਿ ਇੱਕ ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਸੀ, 30-35 ਸਾਲ ਤੋਂ ਕੰਮ ਜਿਹੜੇ ਘਰ ਉਧਰ ਬਣੇ ਸੀ, ਉਹਨਾਂ ਨੂੰ ਪਾਣੀ ਦੀ ਡਰੇਨ ਵਾਸਤੇ ਕੋਈ ਨਾਲਾ ਜਾਂ ਉਹ ਨਹੀਂ ਸੀ ਹੈਗਾ। ਤੇ ਅੱਜ ਅਸੀਂ ਬਾਊ ਜੀ ਹੁਣਾਂ ਕੋਲ ਉਦਘਾਟਨ ਕਰਾ ਕੇ ਉਹ ਸੀਵਰੇਜ ਨਾਲੇ ਦਾ ਸ਼ੁਰੂਆਤ ਕਰਵਾਉਣ ਲੱਗੇ ਹਾਂ ਤੇ ਅੱਗੇ ਹੋਰ ਵੀ ਗਲੀਆਂ ਨਾਲਿਆਂ ਜੋ ਵੀ ਕੰਮ ਹੈ ਬਾਊ ਹੁਣਾਂ ਦੇ ਆਸ਼ੀਰਵਾਦ ਸਦਕਾ ਕਰਵਾਵਾਂਗੇ ਜੀ।
ਸਰਕਾਰ ਵੱਲੋਂ ਕੋਈ ਤੁਹਾਨੂੰ ਸਹਾਇਤਾ ਮਿਲੀ ਹੈ ਇਹਦੇ ਵਿੱਚ?
ਨਹੀਂ ਜੀ, ਸਰਕਾਰ ਵੱਲੋਂ ਤਾਂ ਕੋਈ ਇਹੋ ਜਿਹੀ ਸਹਾਇਤਾ ਨਹੀਂ ਮਿਲੀ ਆ। ਇਹ ਪਹਿਲੇ ਜਿਹੜੇ 15ਵੇਂ ਵਿੱਤ ਕਮਿਸ਼ਨ ਵੱਲੋਂ ਜਿਹੜੇ ਪੈਸੇ ਵਗੈਰਾ ਆਏ ਸੀ, ਉਹਨਾਂ ਵਿੱਚੋਂ ਅਸੀਂ ਕਰਵਾ ਰਹੇ ਹਾਂ। ਤੇ ਸਰਕਾਰ ਵੱਲੋਂ ਥੋੜ੍ਹਾ ਜਿਹਾ ਰਾਸ਼ਨ ਆਇਆ ਸੀ, ਉਹ ਵੀ ਜਿਹੜੇ ਆ ਇੱਥੋਂ ਦੇ ਕੁਝ ਆਮ ਆਦਮੀ ਪਾਰਟੀ ਦੇ ਬੰਦੇ ਸੀ, ਉਹਨਾਂ ਨੇ ਆਪਣੇ ਰਾਤ ਨੂੰ ਚੋਰੀ ਰਾਸ਼ਨ ਵੰਡਿਆ ਉਹਨਾਂ ਨੇ। ਸੱਚਾਈ ਆ, ਸਾਰਾ ਪਿੰਡ ਖੜ੍ਹਾ ਇੱਥੇ, ਮੈਂ ਜੋ ਗੱਲ ਕਹਿਣਾ ਸੱਚ ਕਹਿਣਾ।
ਉਹਦੇ 'ਚ ਵੀ ਪੱਖਪਾਤ ਕੀਤਾ ਗਿਆ ਜੀ?
ਉਹ ਬਹੁਤ ਜ਼ਿਆਦਾ ਜੀ। ਮੇਰੇ ਵੱਲੋਂ ਪਿੰਡ ਦਾ ਇੱਕ ਵੀ ਬੰਦਾ ਕਹਿ ਦੇ ਵੀ ਇਹਨੇ ਰਾਸ਼ਨ ਕਿਸੇ ਵੀ ਸੰਸਥਾ ਵੱਲੋਂ ਆਇਆ ਜਾਂ ਕਿਸੇ ਪਾਰਟੀ ਵੱਲੋਂ ਆਇਆ, ਜਿਵੇਂ ਵੀ ਹੈ, ਤੇ ਉਹ ਕਿਤੇ ਰਾਸ਼ਨ, ਚੌਖਰ, ਫੀਡ, ਡੰਗਰਾਂ ਦਾ ਚਾਰਾ ਬਰਾਬਰ ਗੁਰਦੁਆਰਾ ਸਾਹਿਬ ਜਾਂ ਘਰ ਘਰ ਜਾ ਕੇ ਅਸੀਂ ਪਹੁੰਚਾਇਆ, ਕਿਉਂਕਿ ਸੇਵਾ ਚੁੱਕੀ ਹੈ ਤੇ ਸੇਵਾ ਨਿਭਾਈ ਆਪਾਂ ਵਧੀਆ ਢੰਗ ਦੇ ਨਾਲ ਜੀ।